ਸਤਿ ਸ੍ਰੀ ਅਕਾਲ ਪੰਜਾਬੀਓ। ਜਿਵੇਂ ਕਿ ਆਪਣੇ ਬਾਈ lakha sidhana ਪੂਰੇ ਪੰਜਾਬ ਨੂੰ ਅਪੀਲ ਕਰ ਰਹੇ ਨੇ ਪਿੰਡੋਂ ਪਿੰਡੀ ਜਾ ਕੇ ਕਿ ਬਈ ਪੰਜਾਬੀਓ, ਇਹ ਅੰਦੋਲਨ ਮੋਰਚੇ ਜਿਹੜੇ ਚੱਲ ਰਹੇ ਨੇ, ਇਹ ਇਕੱਲਾ ਐਮ ਐਸ ਪੀ ਲੈਣ ਦਾ ਅਤੇ ਜਾਂ ਫਿਰ ਕਿਸਾਨੀ ਅੰਦੋਲਨ 'ਤੇ ਜਾਂ ਕੋਈ ਹੋਰ ਮੁੱਦਾ ਨਹੀਂ ਹੈ, ਕੋਈ ਇੱਕ ਧਿਰ ਦੀ ਗੱਲ ਨਹੀਂ ਹੈ ਇਹ। ਇਹ ਮੋਰਚਾ ਜਿਹੜਾ ਇਹ ਬੰਦੀ ਸਿੰਘਾਂ ਦਾ ਮੋਰਚਾ ਵੀ ਕਹਿ ਸਕਦੇ ਹਾਂ ਅਤੇ ਪੰਜਾਬ ਦੇ ਜਿਹੜੇ ਕਿ ਨਿਊ ਵਰਲਡ ਆਰਡਰ ਨੇ ਸਰਕਾਰਾਂ ਦੇ, ਇਹਨਾਂ ਦੇ ਖਿਲਾਫ ਵੀ ਹੈਗੇ ਆ ਇਹ। ਅਤੇ ਬਾਕੀ ਪੰਜਾਬ ਦੀ ਨੌਜਵਾਨੀ ਨੂੰ ਲਾ ਲਓ, ਨਸ਼ਿਆਂ ਨੂੰ ਲਾ ਲਓ ਅਤੇ ਹੋਰ ਜਿਹੜੀਆਂ ਕਈ ਗੱਲਾਂ ਆ ਜਾਂਦੀਆਂ ਨੇ ਮੁੱਦੇ, ਪੰਜਾਬ ਦੇ ਪਾਣੀਆਂ ਦੀ ਗੱਲ ਆ ਜਾਂਦੀ ਹੈ, ਪੰਜਾਬ ਦੀ ਮਾਂ ਬੋਲੀ ਦੀ ਗੱਲ ਆ ਜਾਂਦੀ ਹੈ ਅਤੇ ਬਹੁਤ ਸਾਰੀਆਂ ਗੱਲਾਂ ਆ ਜਾਂਦੀਆਂ ਪੰਜਾਬੀਓ। ਇਹ ਸਾਰੇ ਜਿਹੜੇ ਮੰਨ ਲਓ ਸਰਕਾਰਾਂ ਦੀਆਂ ਨਵੀਆਂ ਨੀਤੀਆਂ ਨੇ, ਉਹਨਾਂ ਦੇ ਖਿਲਾਫ ਇਹ ਮੋਰਚੇ ਨੇ। ਜਿਵੇਂ ਕਿ ਹੁਣ ਆਪਣੇ ਸਿੰਘ ਨੇ, ਸਿੰਘ ਆਪਣੇ ਬੰਦੀ ਬਣਾ ਕੇ ਜੇਲ੍ਹਾਂ ਦੇ ਵਿੱਚ, ਡਿਬਰੂਗੜ੍ਹ ਜੇਲ੍ਹ ਦੇ ਵਿੱਚ ਸਿੱਟੇ ਹੋਏ ਨੇ, ਜਿਹੜੇ ਕਿ ਕੋਈ ਪੰਜਾਬ ਦੀ ਜੇਲ੍ਹ ਦੇ ਵਿੱਚ ਵੀ ਨਹੀਂ ਹੈਗੇ, ਅਤੇ ਉਹ ਭੁੱਖ ਹੜਤਾਲ 'ਤੇ ਆਪਣੀਆਂ ਜਾਨਾਂ 'ਤੇ ਬਣੀ ਹੋਈ ਆ ਉਹਨਾਂ ਦੇ ਅਤੇ ਉਹਨਾਂ ਦੇ ਪਰਿਵਾਰਾਂ ਦੇ। ਇਹਨਾਂ ਨੂੰ ਸਰਕਾਰਾਂ ਨੂੰ ਚਾਹੀਦਾ ਹੈ ਕਿ ਆਪਣੇ ਆਪਾਂ ਨੂੰ ਪੰਜਾਬੀਓ ਸਾਰਿਆਂ ਨੂੰ ਇਕੱਠੇ ਰਹਿ ਕੇ ਅਤੇ ਇਕੱਠੇ ਹੋ ਕੇ ਇੱਕ ਧਿਰ ਬਣਾ ਕੇ ਅਤੇ ਆਪਾਂ ਨੂੰ ਇਹ ਲੜਾਈ ਜਿੱਤਣੀ ਚਾਹੀਦੀ ਹੈ ਸਰਕਾਰਾਂ ਤੋਂ। ਅਤੇ ਆਉਣ ਵਾਲੇ ਜਿਹੜੀਆਂ ਮਤਲਬ ਆਪਣੀਆਂ ਕਿ ਨਸਲਾਂ ਨੇ, ਜੇਕਰ ਆਪਾਂ ਨਾ ਕੁਛ ਕੀਤਾ ਤਾਂ ਉਹਨਾਂ 'ਤੇ ਵੀ ਇਹੀ ਪ੍ਰਭਾਵ ਪਊਗਾ। ਜਿਵੇਂ ਕਿ ਪੰਜਾਬੀ ਮਾਂ ਬੋਲੀ 'ਤੇ ਲਾ ਲਓ, ਸਕੂਲਾਂ ਦੇ ਵਿੱਚ ਬਾਈ ਨੇ ਕਿੰਨੇ ਸਕੂਲਾਂ ਦੇ ਵਿੱਚ ਦੇਖਿਆ ਤੁਸੀਂ ਮੋਰਚਿਆਂ ਦੇ, ਉਹ ਪੰਜਾਬੀ ਬੋਲੀ ਨੂੰ ਹੀ ਮਾਰੀ ਜਾਂਦੇ ਸੀ। ਇਸ ਕਰਕੇ ਆਪਣਾ ਇਤਿਹਾਸ ਮਰ ਜੂਗਾ, ਆਪਣੇ ਵਿਰਸੇ, ਆਪਣੇ ਹੋਂਦ ਸਾਰੀ ਇਹ ਖਤਮ ਹੋ ਜਾਣੀ ਹੈ ਜੇਕਰ ਆਪਾਂ ਇਹਨਾਂ ਚੀਜ਼ਾਂ 'ਤੇ ਧਿਆਨ ਨਾ ਦਿੱਤਾ। ਅਤੇ ਬਾਕੀ ਬਹੁਤ ਸਾਰੀਆਂ ਗੱਲਾਂ ਨੇ ਜਿਹੜੇ ਮੋਰਚੇ ਲੱਗੇ ਬੰਦੀ ਸਿੰਘਾਂ ਦੇ ਲਾ ਲਓ, ਚਾਹੇ ਐਮ ਐਸ ਪੀ ਵਾਲੀ ਗੱਲ ਤਾਂ ਦੇਖੋ ਇੱਕ ਹਵਾ ਵਾਲੀ ਗੱਲ ਹੈ, ਅਤੇ ਇਹਦੇ ਵਿੱਚ ਬਹੁਤ ਮਜ਼ਦੂਰ ਵੀ ਆ ਜਾਂਦੇ ਨੇ, ਸਾਰੇ ਵਰਗ ਦੇ ਲੋਕ ਆ ਜਾਂਦੇ ਆ, ਵਪਾਰੀ ਤੋਂ ਲਾ ਕੇ ਜਿੰਨੇ ਵੀ ਕਹਿ ਲਈਏ ਆਪਾਂ। ਇਹ ਸਰਕਾਰਾਂ ਦੇ ਜਿਹੜੇ ਨਿਊ ਵਰਲਡ ਆਰਡਰਾਂ ਦੀ ਗੱਲ ਕਰ ਰਹੇ ਨਾ ਆਪਾਂ, ਵੀ ਨਿਊ ਮਤਲਬ ਨਵੇਂ ਕਾਨੂੰਨ, ਨਵੇਂ ਆਰਡਰ ਅਤੇ ਹੋਰ ਇਹਨਾਂ ਦੀਆਂ ਨਵੀਆਂ ਨੀਤੀਆਂ ਤੋੜ ਮਰੋੜ ਕੇ ਜਿਹੜਾ ਕਿ ਇਹ ਲੋਕਾਂ 'ਤੇ ਥੋਪ ਦਿੰਦੇ ਨੇ, ਉਹ ਚੀਜ਼ਾਂ ਦੇ ਖਿਲਾਫ ਇਹ ਧਰਨੇ ਪ੍ਰਦਰਸ਼ਨ ਚੱਲ ਰਹੇ ਨੇ ਬਾਈ ਪਿੰਡੋਂ ਪਿੰਡੀ ਜਾ ਕੇ।